ਦੇਖੋ ਬਈ ਮੰਡੀ ਆ, ਇੱਕ ਪਮੇਰੀਅਨ ਡੌਗ ਲਈ ਫਿਰਦੇ ਬਈ ਸੇਲ ਵਾਸਤੇ। ਦੇਖੋ ਬਈ, ਬਾਕੀ ਬੱਕਰੀਆਂ ਦੇਖੋ ਤੇ ਰਸ਼ ਬਹੁਤ ਹੋਇਆ ਪਿਆ ਮੰਡੀ 'ਚ। ਦੋ ਤਿੰਨ ਵਜੇ ਦਾ ਟਾਈਮ ਆ ਤੇ ਬਹੁਤ ਜ਼ਿਆਦਾ ਮੰਡੀ ਭਰ ਗਈ ਆ। ਦੇਖੋ ਵੀ, ਦੇਖੋ ਵੀ ਬੱਕਰੀਆਂ, ਚੰਗੇ ਦੁੱਧ ਵਾਲੀ ਬੱਕਰੀ ਬੀਟਲ ਬੱਕਰੀਆਂ ਚ ਆ ਗਈ ਇਹ।
ਇਹਦਾ ਬੱਕਰੀ ਲੈ ਲੈ ਲਿੱਸੀ ਗਾ।
ਆਹ ਬੱਕਰੀ ਹੈ। ਸੋ ਹਾਂਜੀ ਵੀ ਆਹ ਬੱਕਰੀ ਡਿਟੇਲ ਦੱਸ ਦਿਓ ਵੀ ਇਹ ਸੂਣ ਵਾਲੀ ਕਿਵੇਂ?
ਇਹ ਸੂਈ ਹੋਈ ਆ ਜੀ।
ਠੀਕ ਹੈ।
ਆਹ ਬੱਚਾ ਇਹਦਾ ਦਿਖਾ ਦਿੰਨੇ ਆ।
ਠੀਕ ਹੈ, ਬੱਚਾ ਦਿਖਾ ਦਿਓ ਇਹਦਾ।
ਆਹ ਬੱਚਾ ਦੇਖੋ, ਸ਼ਾਨਦਾਰ ਆ ਪੂਰਾ।
ਸੋ ਹਾਂਜੀ ਵੀ ਆਹ ਬੱਚਾ ਤੇ ਕੀ ਹੈ, ਮੇਲ ਆ ਕਿ ਫੀਮੇਲ?
ਹਾਂ, ਇਹ ਬੱਕਰਾ ਬਾਈ।
ਬੱਕਰਾ।
ਹਾਂਜੀ।
ਬੱਕਰਾ ਬਈ ਇਹ ਮਗਰ ਇਹਦੇ ਚੰਗੇ ਕੰਨਾਂ ਦਾ ਤੁਸੀਂ ਦੇ ਸਕਦੇ ਹੋ।
ਹਾਂ ਹਾਂ, ਬਹੁਤ ਫੇਸ ਫੂਸ ਚੰਗੀ ਆ ਬੱਕਰੀ ਦੀ।
ਬਹੁਤ ਵਧੀਆ ਬੱਚਾ ਬਈ।
ਥੱਲੇ ਉਹ ਵੀ ਦਿਖਾ ਦੇ ਮਾੜੀ ਜਿਹੀ ਬੱਕਰੀ।
ਠੀਕ ਹੈ, ਤਾਂ ਦੇ ਸਕਦੇ ਹੋ ਚੰਗੇ ਦੁੱਧ ਵਾਲੀ ਬੱਕਰੀ ਹੈ ਬਈ।
ਬਹੁਤ ਚੰਗਾ ਚੱਡਾ ਚੁੱਡਾ।
ਥਾਣਾ ਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਥਾਣਾ ਵਾਨੇ ਦੀ ਬੱਕਰੀ ਆ।
ਹਾਂ, ਆਹ ਪੱਠਾਂ ਖੜੀਆਂ, ਕਿਸੇ ਨੇ ਲੈਣੀਆਂ ਹੁਣ ਚੰਗੀਆਂ ਆਪਦੇ ਮਾਲ ਦੀਆਂ।
ਕੰਨ ਕੁੰਨ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ, ਇਧਰ ਹੋਏ ਬਈ ਮਾੜੇ ਪੱਠਾਂ ਦੋਨੇ ਬਈ ਇਹ ਖੀਰੀਆਂ ਪੱਠਾਂ ਆ ਗਈਆਂ ਦੋਨੇ ਹਨਾ।
ਪੱਠਾਂ ਪੱਠਾਂ
ਜੀ ਵੀ ਠਾ ਦੇ ਬਈ।
ਖੀਰੀਆਂ ਪੱਠਾਂ ਵਧ ਗਿਆ। ਬੱਚੇ ਆਏ ਤਾਂ।
ਠੀਕ ਹੈ, ਕਿੰਨੇ ਕਿੰਨੇ ਚਿਰ ਦੀਆਂ ਹੋਣਗੀਆਂ ਇਹ?
ਹਾਂ, ਦੋ ਇਹ ਤਿੰਨ ਤਿੰਨ ਕੁ ਮਹੀਨਿਆਂ ਤੋਂ ਘੱਟ ਆਏ ਜੇ।
ਠੀਕ ਹੈ, ਤਿੰਨ ਤਿੰਨ ਮਹੀਨੇ ਘੱਟ ਹੈ।
ਹਾਂ, ਆਪਦੇ ਬਰੀਡਰ ਦੀਆਂ ਚੰਗੇ ਬੋਕਦੀਆਂ।
ਠੀਕ ਹੈ, ਘਰੇ ਹੀ ਬੱਕਰਾ ਹੈ।
ਹਾਂ, ਇਸ ਟਾਈਮ ਘਰੇ।
ਠੀਕ ਹੈ, ਤੇ ਹੋਰ ਕਿਹੜੇ ਕਿਹੜੇ ਨਗ ਆਪਣੇ ਕੋਲ?
ਬਾਈ ਇੱਕ ਆਹ ਬੱਕਰੀ ਇਧਰਲੇ ਪਾਸੇ ਖੜੀ ਆ।
ਠੀਕ ਹੈ, ਇਹ ਦਿਖਾਓ।
ਹਾਂ, ਉਹ ਪੁੱਤੋਂ ਵੀ ਮਗਰ, ਇਹਦੇ ਮਗਰ ਪਾਠਾ ਬਹੁਤ ਚੰਗੀ।
ਠੀਕ ਹੈ, ਆਹ ਵੀ ਬੱਕਰੀ ਹੈ ਬਈ ਤੇ ਇਹਦੇ ਮਗਰ ਵੀ ਪੱਠਾ। ਕਿੰਨੇ ਚਿਰ ਦੀ ਸੂਈ ਹੈ ਇਹ ਬਈ?
ਇਹਨੂੰ ਹੋ ਗਏ ਤਿੰਨ ਕੁ ਦਿਨ।
ਆਹ ਪੱਠਾ ਇਹਦੇ ਮਗਰ, ਆਹ ਪੱਠਾ ਬਈ ਇਹਦੇ ਮਗਰ ਤੁਸੀਂ ਚੈੱਕ ਕਰ ਸਕਦੇ ਹੋ।
ਹਾਂ, ਪਾਠਾ। ਹਾਂ, ਲੰਮੀ ਲੂਜੀ ਦੇਖ।
ਵੇਖੋ ਵੀ ਹਾਈਟ ਹੂਟ ਚੈੱਕ ਕਰ ਲਓ ਇਹਦੇ ਪੱਠ ਦੀ, ਵੀਡੀਓ ਵਿੱਚ ਦੇਖੋ ਵੀ।
ਹਾਂ,
ਆਹ ਪੱਠ ਇਹਦੇ ਮਗਰ ਆ, ਜਿਹੜੀ ਆਹ ਦੂਜੀ ਆ ਬੱਕਰਾ ਉਹ ਆਹ ਬੱਕਰੀ ਦਾ। ਤੇ ਆਹ ਬੱਕਰੀਆਂ ਦੋਨੇ ਵੀ ਚੰਗੇ ਦੁੱਧ ਦੀਆਂ, ਚੰਗਾ ਥਣ ਵਾਨਾ, ਚੰਗੇ ਦੁੱਧ ਵਾਲੀਆਂ ਬੱਕਰੀਆਂ ਵੀ ਚੈੱਕ ਕਰ ਸਕਦੇ ਵੀਡੀਓ 'ਚ।
ਔਰ
ਕਿਹੜੇ ਏਰੀਏ ਤੋਂ ਆਏ ਆ ਵੀ ਆਪਾਂ?
ਮੈਸਰਖਾਨਾ ਹੈ ਸਾਡਾ ਪਿੰਡ।
ਠੀਕ ਆ, ਨੇੜੇ ਹੀ ਫਿਰ ਤਾਂ।
ਹਾਂ ਹਾਂ, ਨੇੜੇ ਹੈ।
ਠੀਕ ਹੈ, ਤੇ ਮੋਬਾਈਲ
ਫਾਰਮ ਆ ਜੀ, ਫਾਰਮ। ਹੋਰ ਵੀ ਬੱਕਰੀਆਂ ਹੈਗੀਆਂ ਨੇ ਚੰਗੀਆਂ ਲੈਣੀਆਂ ਸਾਡੇ ਕੋਲ ਹੈਗੀਆਂ।
ਮੈਂ ਲੈਣੇ ਘਰੇ ਹੁੰਦੀਆਂ ਬੱਕਰੀਆਂ ਹੈ, ਤੇ ਬਰੀਡਰ ਵੀ ਚੰਗਾ ਬੱਕਰੀ ਕ੍ਰਾਸ ਕਰਾਉਣੀ।
ਹਾਂ, ਪੂਰਾ ਸਿਰੇ ਦਾ। ਜਿਹੜਿਆਂ ਦੇ ਬੱਚੇ ਆ ਇਸ ਟਾਈਮ ਘਰੇ ਆ, ਕੱਦ ਕਾਠ ਬਹੁਤਾ ਬੱਕਰੇ ਦਾ।
ਠੀਕ ਹੈ, ਠੀਕ ਹੈ, ਆਹ ਪੱਠਾਂ ਆਈਆਂ ਬਈ ਉਹਦੀਆਂ ਬਰੀਡਰ ਦੀਆਂ ਇਹਨਾਂ ਦੀਆਂ, ਇੱਕ ਬੱਕਰਾ।
ਹਾਂ, ਰੰਗ ਬਥੇਰੇ ਸੁੰਦਾ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਆਪਣਾ ਵੀਰੇ।
ਹਾਂ, ਮੋਬਾਈਲ ਨੰਬਰ ਬੋਲੀ ਤੇਰਾ। ਬਾਨਵੇਂ ਇੱਕ ਸੌ ਚੁਹੱਤਰ ਤੇ ਗਾਹਾਂ ਹੈ ਤਿੰਨ ਜ਼ੀਰੋ ਤਿੰਨ ਦਸ
ਹਾਂਜੀ, ਬਾਨਵੇਂ ਇੱਕ ਸੌ ਤਿਹੱਤਰ ਹਾਂ ਤਿੰਨ ਜ਼ੀਰੋ ਦਸ।
ਤਿਹੱਤਰ। ਹਾਂ, ਦਸ।
ਸੋ ਹਾਂਜੀ ਵੀ ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਬੱਕਰੀਆਂ ਖਰੀਦ ਸਕਦੇ ਹੋ।
ਬਹੁਤ ਚੰਗਾ ਨੱਕ ਨਕੌੜੇ ਦੇ ਬਹੁਤ ਚੰਗੇ ਪਸ਼ੂ ਖੜਿਆ ਸਾਡੇ ਕੋਲ।
ਠੀਕ ਹੈ ਬਈ, ਘਰੇ ਵੀ ਬਾਈ ਕਹਿੰਦੇ ਬੱਕਰੀਆਂ ਖੜੀਆਂ ਬਹੁਤ ਚੰਗੀਆਂ, ਜੇਕਰ ਕਿਸੇ ਨੇ ਬੱਕਰੀਆਂ ਲੈਣੀਆਂ। ਤੇ ਬਾਕੀ ਆਹ ਦੋਨੇ ਚਾਲੀ ਨਾਗਾ ਸੇਲਾ ਤੇ ਆ।
ਚਾਲੀ ਨਾ ਗਿਆ, ਚਾਲੀ ਚਾਲੀ ਪੂਰੇ।
ਠੀਕ ਆ ਬਈ,
ਹਾਂਜੀ।
ਇਸ ਤੋਂ ਅੱਗੇ ਆਹ ਮੁਰਗਾ ਤੁਸੀਂ ਦੇ ਸਕਦੇ ਹੋ ਕੜਕਨਾਥ ਆ ਬਈ। ਕੀ ਰੇਟ ਦੱਸਿਆ ਇਹਦਾ? ਪੰਜ ਸੌ ਰੁਪਏ ਰੇਟ ਆ ਬਾਈ ਕਹਿੰਦੇ ਕੜਕਨਾਥ ਮੁਰਗਾ। ਠੀਕ ਆ ਬਈ, ਬਾਕੀ ਇਸ ਤੋਂ ਅੱਗੇ ਆ ਸਬਜ਼ੀ ਸਮਾਨ ਵਾਲੀ ਦੁਕਾਨਾਂ ਹੋਰ ਆ ਗਈਆਂ ਤੇ ਮੰਡੀ ਤੁਸੀਂ ਦੇ ਸਕਦੇ ਹੋ। ਦੇਖੋ ਵੀ ਖੁਰਨੀਆਂ, ਪਾਣੀ ਗਰਮ ਵਾਲੇ ਕਰਨ ਵਾਲੀਆਂ ਟੈਂਕੀਆਂ, ਚੁੱਲ੍ਹਾ ਆ ਗਿਆ, ਖੁਰਨੀਆਂ, ਫੌੜੇ, ਪਿੰਜਰੇ ਕਰੋ ਚੈੱਕ ਵੀ। ਜੇਕਰ ਕਿੰਨੇ ਵੱਡੀਆਂ ਖੁਰਨੀਆਂ ਲੈਣੀਆਂ ਬੀਟਲ ਬੱਕਰੀਆਂ ਵਾਸਤੇ, ਵੱਡੀਆਂ ਖੁਰਨੀਆਂ, ਛੋਟੀਆਂ, ਪਿੰਜਰੇ।
ਤੇ ਮੋਬਾਈਲ ਨੰਬਰ ਆਪਾਂ ਤੁਹਾਨੂੰ ਦੱਸ ਦਿੰਨੇ ਵੀਡੀਓ 'ਚ। ਮੋਬਾਈਲ ਨੰਬਰ ਦੱਸੀ ਬਈ।
ਮੋਬਾਈਲ ਨੰਬਰ ਨੜਿਨਵੇਂ ਇੱਕ ਸੰਤਾਲੀ ਚੌਵੀ ਅੱਠ ਸੌ ਤੀਹ।
ਨੜਿਨਵੇਂ ਇੱਕ ਸੰਤਾਲੀ ਚੌਵੀ ਅੱਠ ਸੌ ਤੇਤੀ। ਸੋ ਹਾਂਜੀ ਵੀ ਜੇਕਰ ਕਿਸੇ ਨੇ ਖਰੀਦਣੀਆਂ ਖੁਰਨੀਆਂ ਤਾਂ ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਖਰੀਦ ਸਕਦੇ ਹੋ। ਭਾਈ ਰੂਪਾ ਪਿੰਡ ਆ ਬਾਈਆਂ ਦਾ। ਤੇ ਬਾਕੀ ਖੁਰਨੀਆਂ ਤੁਸੀਂ ਚੈੱਕ ਕਰ ਲਓ, ਖੁਰਨੀਆਂ, ਪਿੰਜਰੇ, ਫੌੜੇ, ਸਾਰੇ ਤਰ੍ਹਾਂ ਸਮਾਨ ਜਿਹੜਾ ਬਾਈਆਂ ਕੋਲੋਂ ਮਿਲਦਾ ਹੈ।